ਜਦੋਂ ਹੀ ਆਪਾਂ ਹੋਟਲ ਰੈਸਟੋਰੈਂਟ ਵਿੱਚ ਖਾਣਾ ਖਾਣ ਜਾਂਦੇ ਹਾਂ, ਉੱਥੇ ਖਾਣਾ ਬੜਾ ਹੀ ਮਜ਼ੇਦਾਰ ਤੇਜ਼ ਕਰਾਰ ਹੁੰਦਾ, ਪਰ ਘਰ ਵਿੱਚ ਆ ਕੇ ਜਦੋਂ ਉਹੀ ਸਬਜ਼ੀਆਂ ਲਿਆ ਕੇ ਬਣਾਉਣੇ ਆ ਤਾਂ ਆਪਾਂ ਕਹਿੰਦੇ ਆ ਕਿ ਉਹ ਜਿਹੀਆਂ ਕਿਉਂ ਨਹੀਂ ਬਣਦੀਆਂ ਗੀਆਂ। ਤਾਂ ਅੱਜ ਆਪਾਂ ਬਿਲਕੁਲ ਹੋਟਲ ਰੈਸਟੋਰੈਂਟ ਵਰਗੀ ਮਸ਼ਰੂਮ ਤਿਆਰ ਕਰਾਂਗੇ, ਜਿਹੜੀ ਕਿ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਤੇ ਜਦੋਂ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਈ ਤਾਂ ਹਰ ਵਾਰੀ ਇਹੀ ਤਰੀਕਾ ਅਪਣਾਓਗੇ। ਕੋਈ ਵੀ ਮਹਿਮਾਨ ਆ ਜੇ ਜਾਂ ਫਿਰ ਘਰ ਦੇ ਵਿੱਚ ਕੋਈ ਛੋਟੇ ਜਿਹੇ ਫੰਕਸ਼ਨ ਹੋਣ ਤਾਂ ਮਜ਼ੇਦਾਰ ਜਿਹੀ ਸਬਜ਼ੀ ਹੈ ਜਿਹੜੀ ਤੁਸੀਂ ਬੜੀ ਆਸਾਨੀ ਨਾਲ ਬਣਾ ਲਓਗੇ। ਤਾਂ ਸਭ ਤੋਂ ਪਹਿਲਾਂ ਆਪਾਂ ਲਏ ਜੀ ਮਸ਼ਰੂਮ। ਜਿਹੜੇ ਮਸ਼ਰੂਮ ਹੈ ਉਹ ਫਰੈਸ਼ ਹੋਣੇ ਚਾਹੀਦੇ ਹੈ, ਕਿਉਂਕਿ ਇੱਕ ਦਿਨ ਲੰਘ ਜੇ ਤਾਂ ਇਹ ਆਪਣਾ ਕਲਰ ਹੈ ਚੇਂਜ ਕਰ ਲੈਂਦੇ ਆ। ਤਾਂ ਆਪਾਂ ਇਹਨਾਂ ਦੀਆਂ ਡੰਡੀਆਂ ਜੀਆਂ ਉਹ ਕੱਟਤੀਆਂ। ਜੇ ਮਸ਼ਰੂਮ ਜ਼ਿਆਦਾ ਹੀ ਵੱਡਾ ਹੈ ਤਾਂ ਤੁਸੀਂ ਵਿਚਾਲੋਂ ਕੱਟ ਲਗਾਇਓ, ਨਹੀਂ ਇਹਨੂੰ ਕੱਟਣ ਦੀ ਕੋਈ ਜ਼ਰੂਰਤ ਨਹੀਂ। ਮੇਰੇ ਕੋਲ ਮਸ਼ਰੂਮ ਹੈ ਜਿਹੜੇ ਛੋਟੇ ਛੋਟੇ ਸੀ। ਫਿਰ ਆਪਾਂ ਥੋੜ੍ਹਾ ਜਿਹਾ ਨਮਕ ਪਾ ਕੇ ਪਾਣੀ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ ਤੇ ਕਿਸੇ ਕੱਪੜੇ ਨਾਲ ਪੂੰਝ ਲਾਂਗੇ। ਫਿਰ ਥੋੜ੍ਹੀ ਜਿਹੀ ਲਵਾਂਗੇ ਆਪਾਂ ਅਦਰਕ, ਲਸਣ ਤੇ ਦੋ ਤਿੰਨ ਪਈਆਂ ਹਰੀਆਂ ਮਿਰਚਾਂ ਤੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਦੋ ਕੱਟੇ ਜੀ ਆਪਾਂ ਵੱਡੇ ਬਰੀਕ ਪਿਆਜ਼। ਫਿਰ ਲਵਾਂਗੇ ਜੀ ਇੱਕ ਕੜਾਹੀ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ। ਚੰਗੀ ਤਰ੍ਹਾਂ ਤੇਲ ਨੂੰ ਆਪਾਂ ਗਰਮ ਕਰ ਲਾਂਗੇ। ਉਸ ਤੋਂ ਬਾਅਦ ਵਿੱਚ ਭੁੰਨਾਂਗੇ ਜੀਰਾ ਤੇ ਜਦੋਂ ਹੀ ਜੀਰਾ ਭੁੱਜ ਗਿਆ, ਵਿੱਚ ਥੋੜ੍ਹੀ ਜਿਹੀ ਆਪਾਂ ਸੌਂਫ ਪਾਵਾਂਗੇ। ਸੌਂਫ ਪਾਉਣ ਦੇ ਨਾਲ ਨਾਲ ਸਬਜ਼ੀ ਦਾ ਜਿਹੜਾ ਟੇਸਟ ਹੈ ਉਹ ਬੜਾ ਹੀ ਵਧੀਆ ਆਉਂਦਾ। ਫਿਰ ਪਾਵਾਂਗੇ ਜੀ ਆਪਾਂ ਬਰੀਕ ਕੱਟੇ ਹੋਏ ਪਿਆਜ਼। ਗੈਸ ਦੀ ਫਲੇਮ ਬਿਲਕੁਲ ਸਲੋ ਤੇ ਰੱਖਾਂਗੇ। ਜਦੋਂ ਹੀ ਪਿਆਜ਼ ਹਲਕੇ ਜਿਹੇ ਪੱਕ ਗਏ, ਫਿਰ ਇਹਦੇ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਵਾਲਾ ਆਪਾਂ ਦਰਦਰਾ ਪੀਸਿਆ ਹੋਇਆ ਸਾਰਾ ਸਮਾਨ ਪਾ ਦਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਜੀ ਖੜੇ ਸੁੱਕੇ ਮਸਾਲੇ, ਜਿਹਦੇ ਵਿੱਚ ਤੇਜ਼ ਪੱਤਾ ਹੈ, ਦਾਲਚੀਨੀ ਹੈ, ਵੱਡੀ ਇਲਾਇਚੀ ਹੈ, ਦੋ ਪਾਏ ਆਪਾਂ ਲੌਂਗ। ਇਹਦੇ ਵਿੱਚ ਤੁਸੀਂ ਛੋਟੀ ਇਲਾਇਚੀ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਜਦੋਂ ਹੀ ਪਿਆਜ਼ ਪੱਕਣਗੇ ਹੌਲੀ ਹੌਲੀ ਤਾਂ ਆਪਾਂ ਲਏ ਜੀ ਦੋ ਵੱਡੇ ਟਮਾਟਰ, ਜਿਨ੍ਹਾਂ ਨੂੰ ਆਪਾਂ ਬਿਲਕੁਲ ਗ੍ਰਾਈਂਡ ਕਰ ਲਾਂਗੇ, ਜਾਂ ਤੁਸੀਂ ਇਹਨਾਂ ਨੂੰ ਦਰਦਰਾ ਪੀਸ ਲਿਓ, ਪਰ ਬਰੀਕ ਬਿਲਕੁਲ ਨਾ ਕੱਟਿਓ। ਫਿਰ ਲਵਾਂਗੇ ਜੀ ਸੁੱਕੀਆਂ ਲਾਲ ਮਿਰਚਾਂ, ਚਾਰ ਪੰਜ ਲਈਆਂ ਕਾਲੀਆਂ ਮਿਰਚਾਂ ਤੇ ਬਿਲਕੁਲ ਥੋੜ੍ਹਾ ਜਿਹਾ ਲਿਆ ਸਾਬਤ ਧਨੀਆ। ਗੈਸ ਦੀ ਸਲੋ ਫਲੇਮ ਤੇ ਇਹਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ। ਫਿਰ ਇਹਨੂੰ ਕਿਸੇ ਵੀ ਆਪਾਂ ਕੁੰਡੀ ਵਗੈਰਾ ਵਿੱਚ ਕੁੱਟ ਲਾਂਗੇ। ਥੋੜ੍ਹੀ ਜਿਹੀ ਵਿੱਚ ਪਾ ਦਾਂਗੇ ਜੀ ਮੇਥੀ। ਇਹ ਸੁੱਕਾ ਸਪੈਸ਼ਲ ਜਿਹਾ ਮਸਾਲਾ ਜਿਹੜੀਆਂ ਹੋਟਲ ਵਾਲੀਆਂ ਸਬਜ਼ੀਆਂ ਦੇ ਉੱਪਰ ਪਾਇਆ ਹੁੰਦਾ, ਜਿਹਦੇ ਨਾਲ ਸਬਜ਼ੀ ਕਿਤੇ ਜ਼ਿਆਦਾ ਟੇਸਟੀ ਬਣਦੀ ਹੈ। ਪਰ ਇਹ ਮਸਾਲੇ ਨੂੰ ਤੁਸੀਂ ਐਟ ਏ ਟਾਈਮ ਹੀ ਤਿਆਰ ਕਰਿਓ। ਫਿਰ ਪੈਨ ਵਿੱਚ ਲੈ ਲਾਂਗੇ ਜੀ ਇੱਕ ਸਪੂਨ ਤੇਲ ਦਾ ਤੇ ਉਹਦੇ ਵਿੱਚ ਮਸ਼ਰੂਮ ਹੈ ਜਿਹੜੀ ਆਪਾਂ ਹਲਕੀ ਜਿਹੀ ਰੋਸਟ ਕਰ ਲਾਂਗੇ ਤਾਂ ਕਿ ਇਹਦਾ ਕਲਰ ਹੈ ਜਿਹੜਾ ਵਧੀਆ ਜਿਹਾ ਆ ਜੇ।
ਫਿਰ ਇਹਨੂੰ ਆਪਾਂ ਕੱਢ ਕੇ ਉਸੇ ਪੈਨ ਦੇ ਵਿੱਚ ਆਪਾਂ ਇੱਕ ਲਈ ਹੈ ਸ਼ਿਮਲਾ ਮਿਰਚ ਤੇ ਇੱਕ ਲਿਆ ਜੀ ਪਿਆਜ਼। ਪਿਆਜ਼ ਨੂੰ ਆਪਾਂ ਕਲੀਆਂ ਵਿੱਚ ਵੱਖ ਕੀਤਾ ਤੇ ਸ਼ਿਮਲਾ ਮਿਰਚ ਨੂੰ ਆਪਾਂ ਮੋਟਾ-ਮੋਟਾ ਕੱਟ ਲਿਆ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਇਸ ਤਰੀਕੇ ਨਾਲ ਕੱਟ ਲਿਓ। 1 ਮਿੰਟ ਲਈ ਇਹਨੂੰ ਵੀ ਆਪਾਂ ਰੋਸਟ ਕਰਾਂਗੇ, ਉਸ ਤੋਂ ਬਾਅਦ ਜੀ ਇਹਨੂੰ ਬਾਹਰ ਕੱਢ ਲਾਂਗੇ। ਇਦੋਂ ਤੱਕ ਆਪਣੇ ਜਿਹੜੇ ਪਿਆਜ਼ ਸੀ ਜੀ ਬਣ ਕੇ ਤਿਆਰ ਹੋ ਗਏ। ਫਿਰ ਵਿੱਚ ਪਾਤੇ ਜੀ ਆਪਾਂ ਟਮਾਟਰ। ਇਹ ਟਮਾਟਰ ਆਪਾਂ ਦਰਦਰੇ ਜੇ ਪੀਸੇ ਆ, ਤੁਸੀਂ ਇਹਦੀ ਪਿਉਰੀ ਵੀ ਬਣਾ ਸਕਦੇ ਹੋ, ਪਰ ਮੈਂ ਤੁਹਾਨੂੰ ਦੱਸਿਆ ਸੀ ਬਰੀਕ ਬਿਲਕੁਲ ਨਾ ਕੱਟਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਸਿੰਪਲ ਜੇ ਮਸਾਲੇ, ਨਮਕ, ਮਿਰਚ, ਮਸਾਲਾ, ਹਲਦੀ, ਥੋੜੀ ਜਿਹੀ ਪਾਵਾਂਗੇ ਆਪਾਂ ਰੰਗ ਵਾਲੀ ਮਿਰਚ। ਬਿਲਕੁਲ ਸਾਦੇ ਜਿਹੇ ਮਸਾਲੇ ਪਾ ਕੇ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਪਰ ਇਹਨੂੰ ਤੁਸੀਂ ਬਾਰ-ਬਾਰ ਵਧੀਆ ਤਰੀਕੇ ਨਾਲ ਪਕਾਉਣਾ ਹੈਗਾ। ਜਿੰਨਾ ਮਸਾਲਾ ਜ਼ਿਆਦਾ ਪੱਕੂਗਾ, ਸਬਜ਼ੀ ਓਨੀ ਜ਼ਿਆਦਾ ਟੇਸਟੀ ਬਣੂਗੀ। ਮਸਾਲੇ ਵਿੱਚ ਤੁਸੀਂ ਪਾਣੀ ਬਿਲਕੁਲ ਨਾ ਪਾਇਓ, ਇਸੇ ਤਰੀਕੇ ਨਾਲ ਹੀ ਮਸਾਲੇ ਨੂੰ ਪਕਾਇਓ ਤੇ ਇਹਨੂੰ 4-5 ਮਿੰਟ ਲਈ ਇੱਥੇ ਮੀਡੀਅਮ ਫਲੇਮ ਤੇ ਪਕਾਉਂਦੇ ਰਹੋ। ਜਦੋਂ ਇਹ ਪੱਕ ਕੇ ਤਿਆਰ ਹੋ ਗਿਆ ਤਾਂ ਤੁਸੀਂ ਦੂਸਰੀ ਸਾਈਡ ਤੇ 5-6 ਲੈ ਲੈਣੇ ਕਾਜੂ ਤੇ 3-4 ਚਮਚ ਲਏ ਆਪਾਂ ਦਹੀਂ ਦੇ। ਤੇ ਜਿਹੜਾ ਦਹੀਂ ਹੈ ਬਿਲਕੁਲ ਖੱਟਾ ਨਹੀਂ ਹੋਣਾ ਚਾਹੀਦਾ, ਬਿਲਕੁਲ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਇਆ, ਜਿਹਦੇ ਨਾਲ ਕੌਲੀ ਵੀ ਸਾਫ਼ ਹੋ ਗਈ ਤੇ ਇਹਦੇ ਵਿੱਚ ਪਾਣੀ ਵੀ ਪੈ ਗਿਆ ਤਾਂ ਕਿ ਇਹ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਣ। ਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਮਸਾਲੇ ਵਿੱਚ ਮਿਕਸ ਕਰ ਦਾਂਗੇ। ਪਹਿਲਾਂ ਮਸਾਲੇ ਨੂੰ ਤੁਸੀਂ ਇੱਥੇ ਪਕਾਉਣਾ ਹੈ ਤੇ ਹੁਣ ਇਹ ਦਹੀਂ ਤੇ ਕਾਜੂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਇਹਨੂੰ ਤੁਸੀਂ ਫੇਰ ਪੂਰੇ ਵਧੀਆ ਤਰੀਕੇ ਨਾਲ ਪਕਾਉਣਾ ਹੈ। ਤੇ ਦੇਖੋ ਮਸਾਲਾ ਜਦੋਂ ਪੱਕ ਜੂਗਾ ਇਹੋ ਜਿਹਾ ਦਿਸੂਗਾ, ਇਹ ਤੇਲ ਵਗੈਰਾ ਜਿਹੜਾ ਆਪਣਾ ਛੱਡ ਗਿਆ ਤੇ ਬਹੁਤ ਹੀ ਵਧੀਆ ਇਹਨੇ ਕਲਰ ਦਿੱਤਾ ਹੈਗਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਤੁਸੀਂ ਤਿਆਰ ਕੀਤੇ ਹੋਏ ਮਸ਼ਰੂਮ, ਸ਼ਿਮਲਾ ਮਿਰਚ ਤੇ ਪਿਆਜ਼, ਇਹ ਸਾਰੀਆਂ ਚੀਜ਼ਾਂ ਮਿਕਸ ਕਰ ਦਿਓ। ਬੜੇ ਸਿੰਪਲ ਜਿਹਾ ਤਰੀਕਾ ਹੈ ਤੇ ਬਹੁਤ ਹੀ ਵਧੀਆ ਸਬਜ਼ੀ ਜਿਹੜੀ ਬਣਦੀ ਹੈ। ਜੇ ਇਸ ਸਬਜ਼ੀ ਨਾਲ ਤੁਸੀਂ ਨਾਨ ਵਗੈਰਾ ਬਣਾ ਕੇ ਖਾਓਗੇ ਜਾਂ ਕੋਈ ਤੰਦੂਰੀ ਰੋਟੀ ਲਓਗੇ ਤਾਂ ਬਹੁਤ ਜ਼ਿਆਦਾ ਮਜ਼ਾ ਆਊਗਾ। ਬਿਲਕੁਲ ਸਿੰਪਲ ਜਿਹਾ ਕੰਮ ਹੈ, ਟਰਾਈ ਕਰਕੇ ਜ਼ਰੂਰ ਦੇਖਿਓ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜਿਹੜੇ ਆਪਾਂ ਦਰਦਰਾ ਪੀਸੇ ਸੀ ਆਪਣੇ ਮਸਾਲੇ, ਉਹਦੇ ਵਿੱਚੋਂ ਆਪਾਂ 2 ਚਮਚ ਤੱਕ ਇਹਦੇ ਉੱਪਰ ਤੁਸੀਂ ਪਾ ਦਿਓ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਰੱਖਿਓ ਜਿੰਨੀ ਕਿ ਤਿੱਖੀ ਤੁਹਾਨੂੰ ਪਸੰਦ ਹੈ। ਮਿਰਚ ਤੁਸੀਂ ਘੱਟ ਪਾਇਓ ਕਿਉਂਕਿ ਇਸ ਮਸਾਲੇ ਵਿੱਚ ਆਪਾਂ ਸੁੱਕੀ ਮਿਰਚ ਹੈ ਜਿਹੜੀ ਉਹ ਕੁੱਟੀ ਹੋਈ ਹੈ। ਤੇ ਜਦੋਂ ਇਹਨੂੰ ਉੱਪਰ ਪਾਉਂਗੇ ਤਾਂ ਕਿੰਨੀ ਖੁਸ਼ਬੂ ਆਊਗੀ ਇਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਤੇ ਉਸ ਤੋਂ ਬਾਅਦ ਜੀ ਇਹਨੂੰ 2 ਮਿੰਟਾਂ ਲਈ ਸਬਜ਼ੀ ਨੂੰ ਆਪਾਂ ਢੱਕ ਕੇ ਰੱਖ ਦਿੱਤਾ ਤੇ ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ। ਹੁਣ ਇਹ ਸਪੈਸ਼ਲ ਜੀ ਸਬਜ਼ੀ ਤੁਸੀਂ ਸਪੈਸ਼ਲ ਜਿਹੇ ਮੌਕਿਆਂ ਤੇ ਵੀ ਬਣਾ ਸਕਦੇ ਹੋ ਤੇ ਬਾਕੀ ਜਦੋਂ ਹੀ ਤੁਹਾਡਾ ਦਿਲ ਕਰੇ ਤੇ ਇਹਨੂੰ ਬਣਾਇਓ, ਨਾਨ ਵਗੈਰਾ ਇਹਦੇ ਨਾਲ ਬਣਾ ਕੇ ਮਜ਼ੇ ਨਾਲ ਖਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਬਜ਼ੀ ਕਿਹੋ ਜਿਹੀ ਲੱਗੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੇਰੇ ਪੇਜ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਿਓ।
YouTube ਤੇ ਲਿੰਕ ਵਿੱਚ ਜਾ ਕੇ ਸਬਸਕ੍ਰਾਈਬ ਵੀ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਖਾਓ ਤੇ ਇੰਜੋਏ ਕਰੋ।